ਅਮਰ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਜੀ ਦੇ ਜੋੜ ਮੇਲੇ ਤੇ ਕੱਲ ਟਰਾਲੀ ਖਿੱਚ ਮੁਕਾਬਲਾ ਕਰਵਾਇਆ ਗਿਆ। ਜੀ ਹਾਂ, ਇਹ ਮੁਕਾਬਲਾ ਕੱਲ ਬੀਤੇ ਦਿਨ ਛੇ ਫਰਵਰੀ ਨੂੰ ਕਰਵਾਇਆ ਗਿਆ, ਜਿਸ ਵਿੱਚ ਪਹਿਲਾ ਇਨਾਮ ਇੱਕੀ ਹਜ਼ਾਰ ਰੁਪਏ, ਦੂਸਰਾ ਇਨਾਮ ਗਿਆਰਾਂ ਹਜ਼ਾਰ ਰੁਪਏ ਅਤੇ ਤੀਸਰਾ ਇਨਾਮ ਇਕਵੰਜਾ ਸੌ ਰੁਪਏ ਅਤੇ ਚੌਥਾ ਇਨਾਮ ਇਕੱਤੀ ਸੌ ਰੁਪਏ ਰੱਖਿਆ ਗਿਆ ਸੀ। ਇਸ ਵਿੱਚ ਐਂਟਰੀ ਫੀਸ ਇੱਕ ਹਜ਼ਾਰ ਰੁਪਇਆ ਰੱਖੀ ਹੋਈ ਸੀ। ਟਰਾਲੀ ਖਿੱਚ ਮੁਕਾਬਲੇ ਦੇ ਵਿੱਚ ਕੁਝ ਸ਼ਰਤਾਂ ਵੀ ਸਨ, ਜਿਨ੍ਹਾਂ ਸ਼ਰਤਾਂ ਨੂੰ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ। ਸ਼ਰਤਾਂ ਮੁਤਾਬਕ ਕਿਸੇ ਵੀ ਟਰੈਕਟਰ ਨੂੰ ਤਕਨੀਕੀ ਖਰਾਬੀ ਦਾ ਕੋਈ ਮੌਕਾ ਨਹੀਂ ਦਿੱਤਾ ਗਿਆ। ਇਹ ਖਾਸ ਜਿਹੜੀ ਸ਼ਰਤ ਬਕਾਇਦਾ ਰੱਖੀ ਗਈ ਸੀ, ਟਰੈਕਟਰ ਦੇ ਉੱਤੇ ਕੋਈ ਵੀ ਫਾਲਤੂ ਗੈਸ ਦੀ ਪਾਈਪ ਜਾਂ ਟੈਂਕੀ ਨਾ ਲੱਗੀ ਹੋਵੇ, ਵਿਦਆਊਟ ਇਹਨਾਂ ਚੀਜ਼ਾਂ ਤੋਂ ਹੋਵੇ, ਉਹ ਟਰੈਕਟਰ ਨੂੰ ਹੀ ਮਨਜ਼ੂਰੀ ਦਿੱਤੀ ਗਈ ਸੀ। ਟਰੈਕਟਰ ਦਾ ਇੰਜਣ ਜਿਹੜਾ ਏਜੰਸੀ ਦੇ ਨਾਲ ਦਾ ਹੋਣਾ ਚਾਹੀਦਾ ਹੈ, ਬਕਾਇਦਾ ਇਹ ਹਦਾਇਤ ਕੀਤੀ ਗਈ ਸੀ। ਟਾਇਰ ਵਿੱਚ ਪਾਣੀ ਪਾ ਸਕਦੇ ਨੇ, ਟਾਇਰ ਜਿਹੜਾ ਸੋਲਾਂ ਨੌ ਅਠਾਈ ਤੋਂ ਵੱਧ ਨਹੀਂ ਹੋਣਾ ਚਾਹੀਦਾ। ਟਰਾਲੀ ਖਿੱਚ ਮੁਕਾਬਲੇ ਵਿੱਚ ਅੱਗੇ ਹਲ ਮਾਰ ਕੇ ਦਿੱਤੇ ਗਏ ਸੀ, ਭਾਵ ਜ਼ਮੀਨ ਵਾਹ ਕੇ ਦਿੱਤੀ ਗਈ ਸੀ। ਸੋ ਜਿਹੜਾ ਵੀ ਘੇਰਾ ਸੀਗਾ, ਉਸ ਘੇਰੇ ਦੇ ਵਿੱਚ ਰੌਂਡ ਲਗਾਉਂਦੇ ਹੋਏ ਟਰਾਲੀ ਖਿੱਚ ਮੁਕਾਬਲਾ ਮੰਨਿਆ ਜਾਂਦਾ ਸੀ। ਜਗਾੜੂ ਟਰੈਕਟਰ ਕਿਸੇ ਵੀ ਤਰ੍ਹਾਂ ਦੇ ਨਹੀਂ ਚਲਾਏ ਗਏ। ਟਰੈਕਟਰ ਤੋਂ ਕੋਈ ਵੀ ਵਾਧੂ ਵੇਟ ਨਹੀਂ ਲੱਗਿਆ ਹੋਣਾ ਚਾਹੀਦਾ। ਟਰੈਕਟਰ ਦੇ ਅੱਗੇ ਵੇਟ ਰੱਖ ਸਕਦੇ ਸੀਗੇ, ਜਿਹੜੀ ਇਹ ਹਦਾਇਤ ਦਿੱਤੀ ਗਈ ਸੀ, ਜਿਹੜੀ ਇਹ ਮਨਜ਼ੂਰੀ ਦਿੱਤੀ ਗਈ ਸੀ। ਸੱਠ ਐਚ ਪੀ ਦੇ ਟਰੈਕਟਰ ਹੀ ਜਿਹੜੇ ਅਲਾਓ ਕੀਤੇ ਗਏ ਸਨ। ਹਰੇਕ ਟਰੈਕਟਰ ਨੂੰ ਪੰਜ ਮਿੰਟ ਦਾ ਸਮਾਂ ਦਿੱਤਾ ਗਿਆ ਸੀ। ਪੰਜ ਮਿੰਟ ਤੋਂ ਬਾਅਦ ਟਰੈਕਟਰ ਸਕ੍ਰੈਚ ਕੀਤਾ ਗਿਆ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਵੇਖ ਸਕਦੇ ਹੋ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਜਾਇਓ। ਸੋ ਟਰਾਲੀ ਖਿੱਚ ਮੁਕਾਬਲੇ ਵਿੱਚ ਗਿਆਰਾਂ ਵਜੇ ਤੱਕ ਦੀ ਐਂਟਰੀ ਰੱਖੀ ਗਈ ਸੀ। ਗਿਆਰਾਂ ਵਜੇ ਤੋਂ ਬਾਅਦ ਜਿਹੜਾ ਦੋ ਹਜ਼ਾਰ ਰੁਪਏ ਐਂਟਰੀ ਫੀਸ ਰੱਖੀ ਗਈ ਸੀ। ਬਾਰਾਂ ਵਜੇ ਤੋਂ ਬਾਅਦ ਐਂਟਰੀ ਬੰਦ ਕੀਤੀ ਗਈ, ਜਿਹੜਾ ਫਲੈਕਸ ਬੋਰਡ ਤੇ ਖਾਸ ਤੌਰ ਤੇ ਹਦਾਇਤ ਦਰਸਾਈ ਗਈ ਸੀ, ਜਿਹਦੇ ਉੱਪਰ ਇਹ ਸ਼ਰਤਾਂ ਨਿਰਧਾਰਤ ਲਿਖੀਆਂ ਹੋਈਆਂ ਸਨ। ਕਮੇਟੀ ਦਾ ਜਿਹੜਾ ਫੈਸਲਾ ਅਟਲ ਸਪਸ਼ਟ ਕੀਤਾ ਗਿਆ ਸੀਗਾ। ਬਾਕੀ ਦੀਆਂ ਸ਼ਰਤਾਂ ਟਰਾਲੀ ਖਿੱਚ ਮੁਕਾਬਲੇ ਦੌਰਾਨ ਦਰਸਾਈਆਂ ਗਈਆਂ। ਇਸ ਮੁਕਾਬਲੇ ਵਿੱਚ ਟਰੈਕਟਰ ਦਾ ਕੋਈ ਵੀ ਨੁਕਸਾਨ ਹੁੰਦਾ ਹੈ ਤਾਂ ਕਮੇਟੀ ਉਸ ਨੁਕਸਾਨ ਦੀ ਜ਼ਿੰਮੇਵਾਰੀ ਨਹੀਂ ਕਬੂਲਦੀ। ਜੇਕਰ ਕੋਈ ਵੀ ਡਰਾਈਵਰ ਕਿਸੇ ਪ੍ਰਕਾਰ ਦਾ ਨਸ਼ਾ ਕਰਕੇ ਟਰੈਕਟਰ ਚਲਾਉਂਦਾ ਪਾਇਆ ਗਿਆ ਤਾਂ ਟਰੈਕਟਰ ਉਸ ਦਾ ਵੀ ਸਕ੍ਰੈਚ ਕਰਨ ਦੀ ਹਦਾਇਤ ਦਿੱਤੀ ਗਈ ਸੀ, ਜੋ ਸ਼ਰਤਾਂ ਲਾਸਟ ਤੇ ਬਾਰ੍ਹਵੀਂ ਸ਼ਰਤ ਦੇ ਵਿੱਚ ਸਪਸ਼ਟ ਕੀਤਾ ਹੋਇਆ ਸੀ। ਇਹ ਜਿਹੜਾ ਮੇਨ ਮੁਕਾਬਲਾ ਬੀਤੇ ਕੱਲ ਟਰਾਲੀ ਖਿੱਚ ਮੁਕਾਬਲਾ ਕਰਵਾਇਆ ਗਿਆ ਫਤਿਹਗੜ੍ਹ ਸਭਰਾਂ ਅਮਰ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਦੇ ਮੇਲੇ ਦੌਰਾਨ, ਇਹ ਨੌਜਵਾਨ ਸਭਾ ਪਿੰਡ ਫਤਿਹਗੜ੍ਹ ਸਭਰਾਂ ਦੇ ਉਪਰਾਲੇ ਸਦਕਾ ਹੋਇਆ। ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਜ਼ਰੂਰ ਕਰਿਓ। ਜੋ ਵੀ ਨੌਜਵਾਨ ਇਸ ਮੁਕਾਬਲੇ ਦੌਰਾਨ ਪਹੁੰਚਿਆ ਸੀਗਾ, ਆਪਣੀ ਹਾਜ਼ਰੀ ਜ਼ਰੂਰ ਲਵਾਓ। ਜੇਤੂ ਟਰੈਕਟਰ ਦਾ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਤੁਸੀਂ ਜ਼ਿਕਰ ਕਰ ਸਕਦੇ ਹੋ। ਸੋ ਧੰਨਵਾਦ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ।
ਦੀ ਧਰਤੀ ਹੈ। ਅਮਰ ਸ਼ਹੀਦ ਸ਼ਾਮ ਸਿੰਘ ਜੀ ਅਟਾਰੀ ਤੇ ਮਾਂ ਸਿੰਘਾਂ ਸ਼ਹੀਦਾਂ ਦੀ ਧਰਤੀ ਨਿਹਾਲ ਕਰਦੇ।
ਇਹ ਗੁਰਨਾਮ ਆ ਮੁੰਡੇ ਦਾ ਨਾਮ, ਨਾਮ ਜਿਹੜੇ ਸਾਡੇ ਭਰਾ ਸਾਡੇ ਸਰਕਾਰ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਦੂਜੇ ਬੰਨੇ ਵੇਖੀਏ ਆਪਾਂ ਵੇਖੀਏ ਇਹ ਟਰਾਲੀ ਲੱਗ ਜਾਣੀ ਬਹੁਤ ਹੀ ਜਿਹੜਾ ਤਕੜਾ ਔਖਾ ਬਣਾਈ ਹੋਈ ਹੈ।
ਲੋੜੀ ਲਾਉਣੀ ਅੱਗੋਂ ਜਿਹੜੀ ਮਰਜ਼ੀ ਲਾ ਅੱਗੋਂ ਅੱਗੋਂ ਖਾਲੀ ਹੋ ਗਿਆ ਵੀ ਨਹੀਂ ਤੁਰਦਾ ਨਹੀਂ ਤੁਰਦਾ ਨਹੀਂ ਤੁਰਦਾ ਜਿੰਨਾ ਅੱਗੋਂ ਨਹੀਂ ਗਿਆ।